ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਲੈ ਵੀ ਮਿੱਤਰੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਪਿੰਡ ਹੈਗਾ ਬੱਗਿਆਣਾ। ਬੱਗਿਆਣਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਘਰੇ ਖੜੀ ਗੱਡੀ ਬਲੈਰੋ ਤੁਹਾਡੇ ਲਈ ਲੈ ਕੇ ਆਏ ਆ। ਇਹ ਗੱਡੀ ਆ ਜਿਹੜੀ ਮਿੱਤਰੋ ਤੇਰਾਂ ਮਾਡਲ ਆ, ਪੰਜਾਬ ਦਾ ਨੰਬਰ ਆ ਮਿੱਤਰੋ, ਔਰ ਦੂਜੇ ਨਾਮ ਆ। ਇੱਕ ਦੋ ਮਹੀਨੇ ਹੀ ਹੋਇਆ ਸਾਰਾ ਹਜੇ ਇਹਦਾ ਬੀਮਾ ਜਿਹੜਾ ਹੁਣੇ ਬਾਈ ਹੁਣਾਂ ਨੇ ਦੁਬਾਰਾ ਤੋਂ ਫਿਰ ਕਰਵਾਇਆ ਹੋਇਆ ਇਹਦਾ ਕਰਮ ਵਾਲੀ ਦਾ, ਮਹੀਨਾ ਲਾ ਲਓ ਜਾਂ ਦੋ ਮਹੀਨੇ ਲਾ ਲਓ। ਇੱਥੇ ਜੇ ਮਿੱਤਰੋ ਔਨ ਰਿਕਾਰਡ ਰੀਜਨਲ ਸਾਰੀ ਚੱਲੀ ਹੋਈ ਆ ਜਿੰਨੀ ਹੈਗੀ ਆ। ਮਗਰਲਾ ਟਾਇਰ ਜਿਹੜੇ ਆ ਮੰਨ ਲਓ ਥੋੜੇ ਬਹੁਤੇ ਘਸੇ ਹੋਏ, ਮੂਹਰਲੇ ਟਾਇਰਾਂ ਦੀ ਜੋੜੀ ਤਾਂ ਹਜੇ ਚੰਗੀ ਪਈ ਆ ਮਿੱਤਰੋ। ਮੰਨ ਲਓ ਕਹਿਣ ਤੋਂ ਬਾਅਦ ਸੱਠ ਸੱਤਰ ਪੈਸੇ ਜੋੜੀ ਪਈ ਆ ਮੂਹਰਲੀ ਤਾਂ ਹਜੇ ਸੱਠ ਪੈਸੇ ਵਾਂਗੂ, ਮਗਰਲੇ ਡਾਊਨ ਆ ਟਾਇਰ ਜ਼ਰੂਰ। ਘਰੇ ਖੜੀ ਗੱਡੀ ਆ ਮਿੱਤਰੋ ਔਰ ਬਲੈਰੋ ਗੱਡੀ ਆ। ਬਲੈਰੋ ਗੱਡੀ ਜਿਹੜੇ ਭਰਾਵਾਂ ਨੇ ਚਲਾਈ ਹੋਈ ਆ ਉਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਬਲੈਰੋ ਗੱਡੀ ਕੀ ਚੀਜ਼ ਆ। ਇੱਕ ਸ਼ਾਨਦਾਰ ਇੰਜਣ, ਜਾਨਦਾਰ ਇੰਜਣ ਆ ਇਹਨਾਂ ਗੱਡੀਆਂ ਦਾ ਮਿੱਤਰੋ। ਔਰ ਜਿਹੜੇ ਭਰਾ ਮੰਨ ਲਓ ਬਲੈਰੋ ਗੱਡੀ ਭਾਲਦੇ ਫਿਰਦੇ ਆ, ਘਰੇ ਖੜੀ ਤੁਹਾਨੂੰ ਗੱਡੀ ਮਿਲ ਜੂਗੀ। ਵੀਰੇ ਕੀਮਤ ਕੀ ਰੱਖਣੀ ਪਈ ਇਹਦੀ? ਤਿੰਨ ਲੱਖ ਅੱਸੀ ਹਜ਼ਾਰ ਰੁਪਈਆ, ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਈਆ ਇਹਦੀ। ਇੱਕ ਰੁਪਈਆ ਵੀ ਲਾਉਣ ਦੀ ਤੁਹਾਨੂੰ ਇਸ ਗੱਡੀ ਦੇ ਉੱਤੇ ਲੋੜ ਨਹੀਂ ਪੈਣੀ, ਕਿਉਂਕਿ ਸਰਵਿਸ ਵਗੈਰਾ ਸਾਰਾ ਕੁਝ ਏ ਤੋਂ ਜ਼ੈਡ ਗੋਲੇ ਗਾਲੇ ਸਾਰਾ ਕੁਝ ਹਰ ਇੱਕ ਪੱਖ ਤੋਂ ਬਾਈਆਂ ਦਾ ਕੰਮ ਆਪਣਾ ਇਹਦਾ ਕਰਵਾ ਕੇ ਰੱਖਿਆ ਹੋਇਆ। ਚਾਰ ਚੁਫੇਰੇ ਤੋਂ ਗੱਡੀ ਦੀ ਕੰਡੀਸ਼ਨ ਸਾਫ਼ ਦੇਖ ਲਓ, ਟਾਇਰਾਂ ਨੂੰ ਨਿਗਾਹ ਮਾਰ ਲਓ ਇੱਕ ਵਾਰੀ ਫਿਰ ਮਿੱਤਰੋ, ਲਾਏ ਲੱਗੇ ਹੋਏ ਆ ਕਰਮ ਵਾਲੀ ਨੂੰ। ਬਹੁਤ ਸੋਹਣੀ ਗੱਡੀ ਆ ਮਿੱਤਰੋ, ਬਣੀ ਬਣਾਈ ਮੰਨ ਲਓ ਕਹਿ ਸਕਦੇ ਨੇ ਇੱਕ ਬਾਈ ਸੁੱਖਣਾ ਲਾਉਣੀ ਆ ਬਾਬਿਆਂ ਦੀ ਤੁਸੀਂ ਜਾ ਕੇ, ਬਾਕੀ ਇੱਕ ਰੁਪਈਆ ਨਹੀਂ ਲਾਉਣਾ ਤੁਸੀਂ ਮਿੱਤਰੋ ਜਾ ਕੇ। ਸੀਟ ਕਵਰ ਗੱਡੀ ਦੇ ਨਵੇਂ ਪਏ ਆ, ਹਰ ਇੱਕ ਪੱਖ ਆ ਗੱਡੀ ਦਾ ਜਿਹੜਾ ਸਾਫ਼ ਸੁਥਰਾ ਪਿਆ ਵਾ ਜਿੰਨਾ ਹੈਗਾ। ਘਰੇ ਰੱਖਣ ਵਾਲੇ ਭਰਾ ਦੇ ਲਈ ਪੂਰੀ ਵਧੀਆ ਓਕੇ ਦੀ ਰਿਪੋਰਟ ਗੱਡੀ ਆ ਮਿੱਤਰੋ, ਤੁਸੀਂ ਦੇਖ ਸਕਦੇ ਆ। ਸਾਰੇ ਪਾਸੇ ਤੋਂ ਤੁਹਾਨੂੰ ਵਿਖਾ ਦਿੱਤੀ ਗਈ ਚਾਰ ਚੁਫੇਰਾ ਫਿਊਜ਼। ਲੈ ਮਿੱਤਰੋ, ਏਸੀ ਹੀਟਰ ਸਾਰਾ ਕੁਝ ਹੀ ਚੱਲਦਾ ਗੱਡੀ ਦਾ, ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਨਹੀਂ ਜਿਹੜੀ ਨਹੀਂ ਚੱਲਦੀ। ਪੰਦਰਾਂ ਸੋਲਾਂ ਦੀ ਐਵਰੇਜ ਦੇ ਜਾਂਦੀ ਹੈ, ਡੀਜ਼ਲ ਦੇ ਉੱਤੇ ਗੱਡੀ ਹੈ ਮਿੱਤਰੋ। ਜਿਹੜੇ ਭਰਾ ਨੇ ਰੱਖੀ ਹੋਈ ਬਲੈਰੋ ਗੱਡੀ ਆ, ਦੋ ਹਜ਼ਾਰ ਤੇਰਾਂ ਮਾਡਲ, ਇੱਕ ਵਾਰੀ ਫਿਰ ਦੱਸ ਦਵਾਂ, ਪੰਜਾਬ ਦਾ ਨੰਬਰ ਆ, ਦੂਜੇ ਨਾਮ ਆ ਤੇ ਪਿੰਡ ਖੜੀ ਹੋਈ ਆ ਬੱਗਿਆਣੇ ਦੇ ਵਿੱਚ। ਵੀਰੇ ਨਾਮ ਕੀ ਆਪਣਾ ਬਾਈ? ਰੁਪਿੰਦਰ ਸਿੰਘ ਬਾਈ ਦੇ ਕੋਲੇ ਇਹ ਗੱਡੀ ਖੜੀ ਆ ਬਾਈ। ਜਿਹੜੇ ਭਰਾ ਨੂੰ ਚਾਹੀਦੀ ਆ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਨੰਬਰ ਵੀਰੇ ਆਪਣਾ ਕਿੰਨਾ ਬਾਈ? ਸਤਾਨਵੇਂ ਅੱਠ ਸੌ ਸੋਲਾਂ ਸਤਾਰਾਂ ਸੱਤ ਪਚਾਸੀ, ਸਤਾਨਵੇਂ ਅੱਠ ਸੌ ਸੋਲਾਂ ਸਤਾਰਾਂ ਸੱਤ ਪਚਾਸੀ ਬਾਈ ਦਾ ਨੰਬਰ ਆ ਮਿੱਤਰੋ, ਸਤਾਨਵੇਂ ਅੱਠ ਸੌ ਸੋਲਾਂ ਸਤਾਰਾਂ ਸੱਤ ਪਚਾਸੀ। ਇਸ ਨੰਬਰ ਤੇ ਤੁਸੀਂ ਕਰਨੀ ਹੈ ਬਾਈ ਦੇ ਨਾਲ ਗੱਲਬਾਤ। ਪੰਜਾਬ ਦਾ ਨੰਬਰ ਆ, ਤੇਰਾਂ ਹਜ਼ਾਰ ਦੋ ਹਜ਼ਾਰ ਤੇਰਾਂ ਮਾਡਲ ਆ ਮਿੱਤਰੋ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਤੇ ਆ।